ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਗਾਵਾਂ ਦਿਖਾਵਾਂਗੇ। ਵੀਰ ਖੁਸ਼ਦੀਪ ਦੇ ਕੋਲੇ ਪਹੁੰਚੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨਿਹਾਲ ਸਿੰਘ ਵਾਲਾ ਦੇ ਨਜ਼ਦੀਕ ਬਿਲਕੁਲ ਪਿੰਡ ਆ ਸੈਦੋਕੇ। ਵਪਾਰ ਦਾ ਕੰਮ ਆ ਵੀਰ ਦਾ। ਖੀਰੀਆਂ ਵੱਛੀਆਂ ਦੋਂਦੀਆਂ, ਜਰਸੀ ਐਚ ਐਫ ਤੁਹਾਨੂੰ ਚਾਹੀਦਾ ਚੰਗੀਆਂ ਬਰੀਡ ਕੁਆਲਿਟੀ ਵਾਲੀਆਂ, ਪਲੱਸ ਬਿਊਟੀ ਤੇ ਪਲੱਸ ਇਹਨਾਂ ਦਾ ਬਾਇਓਡਾਟਾ ਰਿਕਾਰਡ ਤੁਹਾਨੂੰ ਮਿਲੂਗਾ। ਕੱਲੇ ਕੱਲੇ ਨਗ ਬਾਰੇ ਰੇਟ, ਡਿਟੇਲ, ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਂਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਖੁਸ਼ਦੀਪ ਸਿੰਘ, ਪਿੰਡ ਸੈਦੋਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਡਿਸਟ੍ਰਿਕਟ ਮੋਗਾ ਜੀ।
ਜ਼ਿਲ੍ਹਾ ਆਪਾਂ ਨੂੰ ਪੈ ਗਿਆ ਮੋਗਾ।
ਹਾਂਜੀ।
ਕੰਟੈਕਟ ਨੰਬਰ ਵੀਰ ਆਪਣੇ?
ਪਚੱਤਰ ਦੋ ਸੌ ਉਣਹੱਤਰ ਜੀ, ਪਚੱਤਰ ਛੇ ਸੌ ਚਾਰ, ਚੁਰਾਨਵੇਂ ਛੇ ਸੌ ਤੀਹ, ਪਚਾਨਵੇਂ ਛੇ ਸੌ ਚਾਰ।
ਜੀ।
ਬਾਕੀ ਉਹ ਬੋਰਡ ਤੇ ਕੈਮਰਾ ਮਾਰਦੇ ਹੋ ਤੁਸੀਂ।
ਜੀ, ਇਹ ਆਪਣੇ ਕੰਟੈਕਟ ਨੰਬਰ ਆ। ਇੱਕ ਨਹੀਂ ਲੱਗਦਾ ਦੂਜੇ ਨਾਲ, ਜਿਹੜਾ ਮਰਜ਼ੀ ਲਾਓ ਚੱਲੂਗਾ।
ਹਾਂਜੀ।
ਤੇ ਅੱਜ ਕਿੰਨੀਆਂ ਗਾਵਾਂ ਵੀਰ ਦਿਖਾਵਾਂਗੇ ਆਪਾਂ?
ਅੱਜ ਜੀ ਯਾਨੀ ਗਾਵਾਂ ਤਾਂ ਆਪਣੇ ਕੋਲੇ ਨੌ ਦਸ ਆ, ਯਾਨੀ ਤਕਰੀਬਨ ਆਪਾਂ ਵੀਡੀਓ 'ਚ ਪੰਜ ਦਿਖਾਵਾਂਗੇ ਜਿਹੜੀਆਂ ਤਿਆਰ ਜਾਂ ਸੂਈਆਂ ਹੋਈਆਂ ਜੀ।
ਜੀ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਸਟਾਰਟਿੰਗ ਵੱਛੀ ਦੇਖ ਰਹੇ ਆ, ਇਹ ਮੈਂ ਵੱਛੀ ਕਿਹਾ ਜਾਂ ਸੱਚੀ ਵੱਛੀ ਆ ਇਹ ਜੀ?
ਹਾਂਜੀ, ਇਹ ਢਿੱਲੋਂ ਸਾਹਿਬ ਖੀਰ ਹੋਈ ਆ ਹਜੇ ਜੀ, ਯਾਨੀ ਇਹ ਹੋ ਸਕਦਾ ਵੀ ਦੰਦ ਭੰਨਤਾ ਹੋਵੇ ਤਾਂ ਕਹਿ ਨਹੀਂ ਸਕਦੇ ਵੀ ਖੀਰ ਹੋਈ ਜਦੋਂ ਮੈਂ ਦੇ ਲਈ ਆ ਵੱਛੀ।
ਜੀ। ਜੀ।
ਤੇ ਪਰਸੋਂ ਆਪਣੇ ਘਰੇ ਹੀ ਸੂਈ ਆ ਸੁਬਾਹ ਜੀ। ਖੋਲੀ ਪੁੱਤ, ਵੱਛੀ ਜਰਸੀ ਆ ਜੀ ਮਗਰ ਇਹਦੇ।
ਬੱਚਾ ਬੱਚਾ ਮੇਲ? ਅੱਛਾ, ਜਰਸੀ ਚ ਪਾਤੀ ਨੇ ਵੱਛੀ ਮਗਰ।
ਹਾਂਜੀ ਹਾਂਜੀ, ਜੇਰ ਜੂਰ ਦੀ ਵੀਡੀਓ ਆਪਣੇ ਕੋਲੇ ਹੈਗੀ ਆ, ਜੇਰ ਵਗੈਰਾ ਕੰਪਲੀਟ ਆ। ਯਾਨੀ ਵੱਡੀ ਗੱਲ ਇਹ ਆ ਵੀ ਜਿਵੇਂ ਹਜੇ ਮੌਸਮ ਉਹਨਾਂ ਸਰਦੀ ਵਾਲਾ ਨਹੀਂਗਾ, ਵੀਹ ਕਿਲੋ ਹੁਣ ਸਟਾਰਟਿੰਗ ਬੋਲਾ ਸਟਾਰਟ ਹੋਈ ਹੈ ਬੱਚੀ।
ਜੀ। ਸੋ ਜਿਹੜੇ ਵੀਰ ਕਹਿੰਦੇ ਸਾਨੂੰ ਦੰਦਾਂ 'ਚ ਵੱਛੀ ਚਾਹੀਦੀ ਆ, ਨਿਊ ਜਨਰੇਸ਼ਨ ਬਲੱਡ ਦੇ ਵਿੱਚ ਆ, ਸੋ ਦੰਦਾਂ ਦੇ ਵਿੱਚ ਵੱਛੀ ਖੀਰੀ ਹੋਈ ਆ। ਹੋ ਸਕਦਾ ਦੰਦ ਇਹਨੇ ਤੋੜਦਾ ਹੋਵੇ, ਹੋ ਸਕਦਾ। ਤੇ ਬਾਕੀ ਬਾਡੀ ਸਟਰਕਚਰ ਦੇਖ ਕੇ ਪਤਾ ਲੱਗ ਜਾਂਦਾ। ਸੋ ਪਤੰਗ ਦਾ ਚੜਿਆ ਵਾ ਦੇਖ ਕੇ ਪਤਾ ਲੱਗ ਜਾਂਦਾ ਵੀ ਕਿਹੜੇ ਪਾਸੇ ਕੰਨੀ ਦੀ ਲੋੜ ਆ ਜਾਂ ਨਹੀਂ ਹੈਗੀ, ਉਹ ਸਿਸਟਮ ਇਹਦਾ।
ਢਿੱਲੋਂ ਸਾਹਿਬ ਦੇਖੋ ਫਿਟਨੈਸ ਵਾਲਾ ਲੇਵਾ ਜੀ, ਦਸ ਸੂਏ ਚੋਲੇ ਬੰਦਾ, ਇਹ ਖਰਾਬ ਨਹੀਂ ਹੁੰਦਾ, ਠੀਕ ਆ।
ਇੱਧਰ ਤੋਰੀ ਮਾੜਾ ਜਿਹਾ ਚਾਨਣੇ ਜਿਹਾ। ਜੀ। ਜੀ। ਅੱਛਾ,
ਗੋਲ ਗੇੜਾ ਦਵਾ ਦੀ, ਕੋਈ ਇਹਦੇ ਭਾਲ ਨਹੀਂ ਮੰਨ ਕੇ ਚੱਲੋ ਆਰਡਰ ਚ ਇਸ ਟਾਈਮ ਕੋਈ ਸਵੈਲਿੰਗ ਨਹੀਂ।
ਐਵੇਂ ਐਵੇਂ ਆਪਾਂ ਕਹੀਏ ਸਵੈਲਿੰਗ ਆ, ਇੱਧਰ ਨੂੰ ਲੇਵਾ ਲੈ ਗਈ, ਉੱਧਰ ਨੂੰ ਲੈ ਗਈ, ਹਨਾ?
ਹਾਂਜੀ, ਕਿਉਂਕਿ ਸਾਫ ਲੇਵਾ ਆਪਾਂ ਆਏ ਆ ਜੀ, ਟਿੱਪ ਨਹੀਂ ਛੱਡਦੇ, ਠੀਕ ਆ।
ਜੀ ਜੀ
ਸਵੇਰ ਛੇ ਸਵਾ ਛੇ ਚਵਾਈ ਕਰਦੇ ਆ ਆਪਾਂ, ਸ਼ਾਮ ਨੂੰ ਵੀ, ਠੀਕ ਆ ਜੀ।
ਜੀ ਜੀ।
ਤੇ ਇਸ ਟਾਈਮ ਜਾਣੀ ਵੀਹ ਕਿਲੋ ਠੰਡਾ ਦੁੱਧ ਹਾਜ਼ਰਾ। ਉਰਲੀ ਸਾਈਡ ਤੋਂ ਬੇਨਸ ਕੱਢਣੀਆਂ, ਆਹ ਦੇਖ ਲਓ, ਸ਼ੁਰੂ ਵੀ ਕਰਤੀਆਂ ਵੱਛੀ ਨੇ।
ਹਜੇ ਤਿੰਨ ਵਜੇ ਆ, ਚੋ ਚਵਾਈ ਚ ਇਹਦੇ ਤਿੰਨ ਘੰਟੇ ਪਏ ਆ।
ਹਾਂਜੀ, ਤਿੰਨ ਘੰਟੇ ਪਏ ਆ ਜੀ, ਬਾਕੀ ਵੀਹ ਕਿਲੋ ਠੰਡਾ ਹੁਣ ਹਾਜ਼ਰਾ ਦੂਜੇ ਦਿਨ ਹੀ।
ਅੱਛਾ
ਚੌਥਾ ਡੰਗ ਵੀ ਅੱਜ ਹੱਥ ਨੇ ਹੋਣਾ ਚਵਾਈ ਨੂੰ।
ਜੀ।
ਤੇ ਮੰਨ ਕੇ ਚੱਲੋ ਬਾਹਲਾ ਨਹੀਂ, ਤੀਹ ਕਿਲੋ ਵੱਛੀ ਨੇ ਠੰਡਾ ਹੀ ਦੁੱਧ ਪਾਉਣਾ।
ਨਾਲੇ ਗਾਂ ਨੂੰ ਵੱਛੀ ਦੋ ਲੱਖ ਰੁਪਏ ਦੀ ਹੈ ਜੀ।
ਸੋ ਬਾਕੀ ਇੱਕ ਆਪਾਂ ਉਹ ਵੀਰ ਦਾ ਧੰਨਵਾਦ ਕਰੀ ਜਿਹਨੇ ਸੀਮਟ ਰਖਾਇਆ। ਉਹਨੇ ਇਹ ਗੱਲ 'ਚ ਨਜ਼ਰ ਰੱਖੀ ਹੈ ਵੀ ਵੱਛੀ ਦਾ ਮੰਨ ਕੇ ਚੱਲ ਵੀ ਖੀਰੀ ਵੱਛੀ ਤੋਂ ਸੂੰਦੀ ਆ, ਉਹਦੇ ਸੀਮਟ ਜਰਸੀ ਦਾ ਲਗਾਓ, ਕਿਉਂਕਿ ਸੌਖੀ ਸੂ ਪੈਂਦੀ ਆ, ਹਨਾ?
ਹਾਂਜੀ, ਜਰਸੀ ਦਾ ਬੱਚੀ ਸੌਖੀ ਸੂ ਪੈਂਦੀ ਹੈ ਜੀ। ਹਾਂਜੀ
ਜੇ ਇਹਦੇ ਆਪਾਂ ਇੰਪੋਰਟਡ ਸੀਮਨ ਲਾਉਣ ਦੇ ਪਹਿਲੇ ਸੂਏ ਵੱਛੀ ਸੂਣ ਲੱਗੇ ਖਰਾਬ ਹੋ ਜਾਂਦੀ ਹੈ
ਹਾਂਜੀ, ਜਿਹਨੇ ਇੰਪੋਰਟਡ ਲਵਾਉਣਾ ਉਹਦਾ ਬੋਡੀ weight ਵੀ ਦਸ ਕੁਆਂਟਲ ਚਾਹੀਦਾ ਜੀ।
ਜੀ। ਸੋ ਮੰਨ ਕੇ ਚੱਲ ਵੀ ਜਦੋਂ ਆਪਾਂ ਉਹ ਸਿਸਟਮ ਆ, ਵੀਰ ਦੀ ਸਲੂਟ ਆ ਗਾਹਾਂ।
ਹਾਂਜੀ, ਸੂਣ ਵੇਲੇ
ਇੱਕ ਇਹ ਚੀਜ਼ ਇੱਕ ਸਿੱਖਣ ਵਾਲੀ ਗੱਲ ਆ, ਕੋਈ ਮੈਂ ਕੋਲੋਂ ਨਹੀਂ ਦੇਖ ਰਿਹਾ, ਜਿਵੇਂ ਤਜਰਬਾ ਜਿਹੜੇ ਸਾਡਾ ਬਾਡੀ ਸਟਰਕਚਰ ਆ ਵੱਛੀ ਦਾ, ਹੁਣ ਮੂਹਰਲੇ ਦੂਜੇ ਸੂਏ ਨੂੰ ਜਿਹੜਾ ਮਰਜ਼ੀ ਸੀਮਨ ਰਖਾਈ ਚੱਲੋ ਇਹਦੇ
ਜਿਹੜਾ ਮਰਜੀ ਜੀ। ਬਾਕੀ ਗਾਂ ਨੂੰ ਵਾਧੇ ਵਾਲੀ ਆ, ਗਰੋਥ ਕਰੂ, ਫੇਸ ਕੁਆਲਿਟੀ ਦੇਖੋ।
ਜੀ।
ਬਾਕੀ ਰੇਟ ਵੱਛੀ ਦਾ ਬਹੁਤ ਵਾਜਬ ਆ ਜੀ, ਕਿਉਂਕਿ ਇਦਾਂ ਦੀਆਂ ਖੀਰੀਆਂ ਵੱਛੀਆਂ ਦਾ ਲੋਕ ਲੱਖ ਲੱਖ ਰੁਪਈਆ ਪਾਲਕਾਂ ਦਾ ਮੰਗੀ ਜਾਂਦੇ ਆ ਜੀ ਇਸ ਟਾਈਮ।
ਕੀ ਰੇਟ ਹੈ ਜੀ ਇਹਦਾ? ਜੀ।
ਇਹਨੇ ਨਾਲ ਤੀਹ ਕਿਲੋ ਦੁੱਧ ਵੀ ਪਾਉਣਾ, ਨਾਲ ਵੱਛੀ ਵੀ ਜਰਸੀ ਆ। ਢਿੱਲੋਂ ਸਾਹਿਬ, ਰੇਟ ਕਰਾਂਗੇ ਆਪਾਂ ਓਨੇ ਜਿੰਨਿਆਂ ਚੋਂ ਬਸ ਆਪਾਂ ਕੱਲੀ ਛੋੜ ਛੱਡਣੀ ਆ।
ਵੀ ਹਜ਼ਾਰ ਪੰਜ ਸੌ ਦੋ ਲਈ
ਜਿਹੜੇ ਮੇਰੇ ਭਰਾ ਨੂੰ ਕੋਈ ਆਏ ਆ ਵੀ ਖਾਨੀ ਕੋਈ ਦਸ ਵੀਹ ਹਜ਼ਾਰ ਘੱਟ ਕੇ ਦੇ ਜਾਂ ਦੇ ਦੇਣਗੇ, ਉਹ ਭਾਵੇਂ ਫੋਨ ਨਾ ਕਰਨ।
ਜੀ।
ਠੀਕ ਹੈ ਜੀ, ਰੇਟ ਆਪਾਂ ਕਰਨੇ ਆ ਫਿਕਸ ਹੀ।
ਜੀ।
ਇਹ ਵੱਛੀ ਆਪਾਂ ਦੇਣ ਲੈਣਾ ਜੀ ਜਿਹੜਾ ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਏ ਦੀ ਵੱਛੀ ਜਿਸ ਤੇ ਨੋ ਦਵਾਂਗੇ।
ਸੋ ਜਾਇਜ਼ ਗੱਲ ਆ, ਵਿੱਚ ਵੀਰ ਜਾ ਕੇ ਕਹਿੰਦਾ ਬਾਈ ਸੱਠ ਲੈ ਲਾ, ਸੱਤਰ ਲੈ ਲਾ।
ਹਾਂਜੀ, ਕਿਉਂਕਿ ਢਿੱਲੋਂ ਸਾਹਿਬ ਦੇਖੋ ਜੀ, ਆਪਣੀ ਕੋਈ ਘਰ ਦੀਆਂ ਨਹੀਂ, ਆਪਾਂ ਵੀ ਲਿਆਉਣੇ ਆ ਜੀ।
ਸੋ ਪਰਮਾਤਮਾ ਸੁੱਖ ਜੀ, ਮੂਹਰੇ ਮੁੱਲ ਬਾ ਮੰਗ ਕੇ ਪਾਸੇ ਹੋ ਜਾਂਦਾ
ਜੇ ਹੁਣ ਆਪਾਂ ਮੰਨ ਲਓ ਵੀ ਵੀਹ ਹਜ਼ਾਰ ਤੀਹ ਹਜ਼ਾਰ ਫਾਲਤੂ ਮੰਗ ਲਈਏ ਜਿੰਨੇ ਦੀ ਆਪਾਂ ਲਈ ਆ ਮਾਲਕ ਤੋਂ ਉਦੋਂ ਗਾਂ, ਫਿਰ ਇਸ ਹਿਸਾਬ ਨਾਲ ਤਾਂ ਆਪਾਂ ਨੂੰ ਪਿੰਡਾਂ ਚੋਂ ਗਾਂ ਮਿਲਣੋਂ ਹਟ ਜੂ ਢਿੱਲੋਂ ਸਾਹਿਬ।
ਜੀ। ਜੀ ਜੀ ਮਿਲ ਜੂਗੀ ਜਾਂ ਹਟ ਜੂ ਹਨਾ ਜਮਾ
ਹਾਂਜੀ, ਅਗਲੇ ਨੇ ਕਹਿਣਾ ਤੁਸੀਂ ਤੀਹ ਤੀਹ ਹਜ਼ਾਰ ਚਾਲੀ ਚਾਲੀ ਹਜ਼ਾਰ ਘਰੇ ਲਿਆ ਕੇ ਫਾਲਤੂ ਮੰਗਦੇ ਹੋ।
ਜੀ।
ਠੀਕ ਆ, ਇਸੇ ਕਰਕੇ ਵੀ ਆਪਾਂ ਵੀ ਚੀਜ਼ ਮੁੱਲ ਲਾ ਕੇ ਲਿਆਈ ਦੀ, ਆਪਾਂ ਵਾਜਬ ਜਿਹਾ ਹੀ ਰੇਟ ਰੱਖੀਦਾ ਜੀ।
ਜੀ।
ਤੇ ਬਾਕੀ ਤੁਹਾਨੂੰ ਪਤਾ ਰੂਟੀਨ 'ਚ ਆਪਣੀਆਂ ਵੀਡੀਓ ਪੈਂਦੀਆਂ, ਤੁਹਾਡੇ ਚੈਨਲ ਤੇ ਪੈਂਦੀਆਂ। ਲੈ ਚੱਲ ਪੁੱਤ, ਤੇ ਵੀ ਕਰਮਾਂ ਵਾਲੀਆਂ ਆਈ ਜਾਂਦੀਆਂ ਜਾਈ ਜਾਂਦੀਆਂ ਜੀ।
ਲੈ ਚੱਲ ਅੰਦਰ ਲੈ ਚੱਲ। ਠੀਕ ਆ, ਆਪਾਂ ਨੂੰ ਤਾਂ ਆਉਂਦੀ ਤੇ ਆਉਂਦੀ ਘੱਟ ਸੋਹਣੀ, ਜਾਂਦੀ ਵੱਧ ਸੋਹਣੀ ਲੱਗਦੀ ਆ।
ਸਹੀ ਗੱਲ ਹੈ ਢਿੱਲੋਂ ਸਾਹਿਬ, ਬਿਲਕੁਲ ਜੀ।
ਜੇ ਰੋਕਿਆ ਮਗਰ ਜਰਸੀ ਕੈਟਾਗਰੀ ਜਿਹਦੇ ਵੱਛੀ ਹੈਗੀ ਤੇ ਲੇਵੇ ਦੀ ਫਿਟਨੈਸ, ਜਿਹੜੇ ਕਹਿੰਦੇ ਆ ਅਸੀਂ ਬਰੀਡ ਤਿਆਰ ਕਰਨੀ ਹੈ, ਇਦਾਂ ਦੀਆਂ ਬੱਚੀਆਂ,
ਢਿੱਲੋਂ ਸਾਹਿਬ ਆਹ ਦੇਖ ਲਓ, ਕੋਈ ਹਾਈਟ ਵੀ ਐ ਨਹੀਂ ਛੋਟੀ ਆ, ਦੇਖ ਲਓ ਮੇਰੇ ਇੱਥੋਂ ਤੱਕ ਆਉਂਦੀ ਹੈ ਵੱਛੀ।
ਇਹੋ ਜਿਹੀਆਂ ਵੱਛੀਆਂ ਬੰਦੇ ਨੇ ਪੰਜ ਪਾਲੀਆਂ ਯਾਰ, ਮੰਨ ਕੇ ਚੱਲ ਵੀ
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ। ਲੇਵਾ ਦੇਖੋ, ਉੱਪਰੋਂ ਚੜਾਈ ਦੇਖੋ, ਅਟੈਚ ਅਡਰ ਆ ਜੀ, ਕਿੰਨਾ ਚੌੜਾ ਅਡਰ ਆ, ਕੋਈ ਭਲ ਨਹੀਂ ਵੱਛੀ ਦੇ ਅਡਰ ਚ।
ਜੀ ਜੀ
ਆਹ ਦੇਖੋ, ਇਹ ਤਾਂ ਢਿੱਲਾ ਪਿਆ, ਭਰਨਾ ਇਹਨੇ। ਜਦੋਂ ਇਹਨੂੰ ਹੋ ਗਏ ਨਾ ਜੀ ਪੈਂਤੀ ਚਾਲੀ ਦਿਨ ਸੂਈ ਨੂੰ, ਇਹਨੇ ਕੱਟ ਕੱਢੇ, ਬੋਡੀ weight ਵਾਲੀ ਆ, ਸਰੀਰ ਖੋਰਿਆ, ਉਦੋਂ ਦੇਖਿਓ ਜਦੋਂ ਤੀਹ ਕਿਲੋ ਦੁੱਧ ਹੋਇਆ ਥੱਲੇ।
ਜੀ, ਅੱਗੇ ਦੋ ਨੰਬਰ ਜਰਸੀ ਦੇਖ ਰਹੇ ਆ
ਢਿੱਲੋਂ ਸਾਹਿਬ, ਇਹ ਜਰਸੀ ਮੰਨ ਲਓ ਵੀ ਵੀਹ ਪੈਸੇ ਜਰਸੀ ਤੇ ਸਾਹੀਵਾਲ ਦਾ ਮਿਕਸ ਆ ਜੀ।
ਜੀ।
ਠੀਕ ਆ ਜੀ, ਬਈ ਮੰਨ ਕੇ ਚੱਲੋ ਵੀ ਜਿਹਨੇ ਮੈਂਹ ਲੈਣੀ ਆ ਜੀ, ਮੈਂਹ ਆਪਾਂ ਪੱਚੀ ਕਿਲੋ ਵਾਲੀ ਲੈਣ ਜਾਈਏ, ਪਹਿਲੀ ਗੱਲ ਮਿਲਦੀ ਨਹੀਂ, ਦੂਜਾ ਨੰਬਰ ਅਗਲਾ ਪੌੜ ਚਕਾ ਦੂ।
ਕਹਿਣ ਦਾ ਭਾਵ ਫੈਟ ਹੀ ਫੈਟ ਆ ਜੀ। ਪਹਿਲੀ ਗੱਲ ਤਾਂ ਮਿਲਦੀ ਨਹੀਂ, ਚੁਕਾ ਦੋ ਜੀ ਜਮਾ
ਅਠਾਰਾਂ ਤੋਂ ਵੀਹ ਕਿਲੋ, ਹੌਲੀ ਪੁੱਤ ਗੋਲ ਦਵਾਈ ਚੱਲੀ, ਅਠਾਰਾਂ ਤੋਂ ਵੀਹ ਕਿਲੋ ਜਖਾ ਕੇ ਦਵਾਂਗੇ, ਕੰਡਾ ਲਵਾ ਕੇ।
ਜੀ ਜੀ। ਅੱਛਾ,
ਇਕੱਠੀਆਂ ਹੀ ਸੂਈਆਂ ਇਹ ਤੇ ਖੀਰੀ ਬੱਚੀ ਘੰਟੇ ਦੇ ਵਿੱਥ ਨਾਲ ਹੀ।
ਇਹਦੇ ਮਗਰ ਹੀ ਬੱਚੀ ਆ ਜੀ।
ਪਰਸੋਂ ਸਵੇਰ ਸੱਤ ਵਜੇ ਸੂਈ ਆ, ਪੰਜਾਹ ਜ਼ੀਰੋ ਬਾਹਠ ਜਰਸੀ ਦਾ ਸੀਮਨ ਲੱਗਿਆ ਸੀ, ਇਹਨੇ ਵੱਛੀ ਨੂੰ ਜਨਮ ਦਿੱਤਾ।
ਜੀ
ਪਿਓਰ ਜਰਸੀ ਟੌਪ ਦੀ ਵੱਛੀ ਦਿੱਤੀ ਇਹਨੇ।
ਜੀ।
ਪਹਿਲਾਂ ਅਗਾੜੀ ਦੇਖੋ ਕਿੱਡੀ ਲੰਬੀ ਆ ਵਹਿੜ ਦੀ, ਫਿਰ ਪਿਛਾੜੀ ਪਿੱਛੇ ਤੱਕ ਬੇਨਸ, ਠੀਕ ਆ।
ਜੀ।
ਆਏ ਆ ਜੀ ਬਈ ਜਿਵੇਂ ਮਰਜ਼ੀ ਬਹਿੜ ਤੇ ਹੱਥ ਫੇਰੀ ਚੱਲੋ, ਠੀਕ ਆ, ਨਿਆਣਾ ਪਾਓ ਨਾ ਪਾਓ, ਬਹੁਤ ਜ਼ਿਆਦੇ ਸੀਲ ਸਲੱਗ ਬਹਿੜ, ਜਿੰਨੀ ਵੀ ਕਹਿ ਦੋ ਓਨੀ।
ਜੀ ਜੀ ਜੀ। ਕਹਿੰਦਾ ਬੱਚਾ ਇਹਦਾ ਹੁਣ ਪਾਸੇ ਹੈਗਾ ਤੇ ਫੈਟ ਫੂਟ ਵਾਲੇ ਪਾਸਿਓਂ ਵੀ ਜਿਵੇਂ ਆਪਾਂ ਸਟਾਰਟਿੰਗ 'ਚ ਗੱਲ ਕਰੀਏ ਵੀ ਪੱਚੀ ਕਿਲੋ ਵਾਲੀ ਮਹਿ ਦੇ ਨਾਲ ਮੁਕਾਬਲਾ ਲੜ ਰਹੇ ਨੇ ਪੈਸਿਆਂ ਦੇ ਵਿੱਚ ਤੇ ਦੁੱਧ ਦੇ ਵਿੱਚ।
ਢਿੱਲੋਂ ਸਾਹਿਬ ਮੰਨ ਕੇ ਚੱਲੋ ਬਈ ਇਹਦੀ ਮੱਖਣੀ ਵੀ ਚਿੱਟੀ ਮਹਿ ਵਰਗੀ, ਦੁੱਧ ਵੀ ਦਹੀਂ ਮਹਿ ਵਰਗਾ ਹੀ ਸਾਰਾ ਜੀ ਇਹਦਾ।
ਜੀ। ਤੇ ਪੈਸੇ ਕਿੰਨੇ ਲੈਣੇ ਆ ਵੀਰੇ ਇਹਦੇ ਆਪਾਂ?
ਢਿੱਲੋਂ ਸਾਹਿਬ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਮੰਗੀ ਜਾਈਏ, ਆਪਾਂ ਪਹਿਲਾਂ ਵੀ ਬੋਲਿਆ ਵੀ ਰੇਟ ਓਨੇ ਓਨੇ ਕਰਨੇ ਆ ਜਿੰਨੇ ਜਿੰਨੇ ਆਪਾਂ ਲੈ ਲੈਣੇ ਆ, ਠੀਕ ਆ।
ਜੀ।
ਅਠਾਸੀ ਹਜ਼ਾਰ ਰੁਪਏ ਦੀ ਵਹਿੜ ਆਪਾਂ ਯੈਸ ਤੇ ਨੋ ਦਵਾਂਗੇ।
ਸੌ ਦੋ ਘੱਟ ਨੱਬੇ, ਅਠਾਸੀ ਹਜ਼ਾਰ ਦੀ ਬੱਚੀ ਮਿਲੂ।
ਹਾਂਜੀ,
ਜੇਰ ਇਹਦੇ ਵਿੱਚ ਤਾਂ ਨਹੀਂ ਹੈਗੀ,
ਗਾਰੰਟੀ ਹੈ ਜੀ ਵੀਡੀਓ ਹਰੇਕ ਦੀ।
ਧਾਰਾਂ ਆਪਾਂ ਚਵਾ ਕੇ ਦੇ ਦੇਣੀਆਂ।
ਧਾਰਾਂ ਆਪਾਂ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ ਆਪਣੇ ਘਰੇ ਜੀ, ਕੋਈ ਗਿਲਾ ਨਹੀਂ।
ਸੋ ਵਿੱਚ ਵੀ ਕਹਿ ਦਿੰਦੇ ਯਾਰ ਸਾਡੇ ਨਾਲ ਵਪਾਰੀਆਂ ਠੱਗੀ ਕਰ ਲਈ। ਠੱਗੀ ਬਾਈ ਜੀ ਉਦੋਂ ਹੁੰਦੀ ਆ ਸੋਨੂੰ ਜੇਰ ਵਿੱਚ ਰਹੀ ਦੇਤੀ, ਠੀਕ ਹੈ ਨਾ ਗੱਲ, ਬੱਚਾ ਲਾ ਕੇ ਦੇਤਾ।
ਹਾਂਜੀ, ਤੁਸੀਂ ਐਂ ਵੇਖੋ ਜੀ, ਫੁੱਟਬਾਲ ਵਰਗੀ ਵਹਿੜ ਪਈ ਆ, ਠੀਕ ਆ, ਪੁੜਾ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਆ, ਸਮਝ ਰਹੇ ਹੋ ਗੱਲ?
ਜੀ ਜੀ। ਬਾਕੀ ਇਹਨੇ ਆ ਸਰੀਰ ਆਪਦਾ ਕੱਸ ਲਿਆ ਨਾਲ ਦੀ ਨਾਲ।
ਹਾਂਜੀ,
ਅਠਾਸੀ ਹਜ਼ਾਰ ਰੁਪਏ ਦੀ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਦਾਂ ਦੀ ਵਹਿੜ ਦਾ ਬਈ ਇਹਦਾ ਜਾਇਜ਼ ਰੇਟ ਆ, ਨਜਾਇਜ਼ ਰੇਟ ਆ ਜੀ।
ਯਾਰ ਇਹ ਬੱਚੀ ਪਾਲਣ ਲੱਗ ਜੇ ਲੱਖ ਰੁਪਈਆ ਬਾਈ ਖਾਂਦੀ ਹੈ।
ਖਾ ਜਾਂਦੀ ਹੈ ਜੀ ਇਹ ਕੋਈ, ਇਹ ਤਾਂ ਮੰਨ ਕੇ ਚੱਲੋ ਜਿਹੜੇ ਭਰਾ ਦੇ ਉੱਠ ਗਈ, ਆਪਣਾ ਨੰਬਰ ਇੱਕ ਤਾਂ ਗਾਹਕ ਬਣੂ, ਨੰਬਰ ਦੋ ਉਹ ਘਰੋਂ ਬੰਦਾ ਇਹ ਬਰੀਡ ਨਹੀਂ ਕੱਢਦਾ।
ਜੀ ਜੀ।
ਇਹਦੀ ਬੱਚੀ ਦਿਖਾ ਦਿਓ ਕਿੰਨੀ ਪਿਆਰੀ ਆ ਮਗਰ।
ਕਾਫੀ ਕਲਰ ਦੇ ਵਿੱਚ ਬੱਚੀ ਆ ਗਈ ਨਾ ਮਗਰ। ਸੋ ਬੱਚਾ
ਹਾਈਟ ਦੇਖੋ ਜੀ, ਖੁਰਨੀ ਤੇ ਬਰੋਬਰ ਹੋਣ ਆਉਂਦੀ ਹੈ, ਤਿੰਨ ਫੁੱਟ ਦੀ ਖੁਰਨੀ ਆਪਣੀ, ਉੱਤੋਂ ਦੀ ਲੰਘਦੀ ਹੈ ਬੱਚੀ ਹੁਣੇ।
ਜੀ। ਅੱਗੇ ਆ ਗਈ ਤਿੰਨ ਨੰਬਰ ਗੱਬਣ ਹਨਾ
ਪਹਿਲਾਂ ਤਾਂ ਜੀ ਸਾਈਡ ਪੋਜ ਹੀ ਲੈ ਲਓ ਇਹਦਾ ਆਰਡਰ ਦਾ ਇੱਥੋਂ।
ਜੀ। ਫੋਰ ਬਾਈ ਫੋਰ ਯਾਰ ਜਿਹੜੀ ਆਹ ਚੀਜ਼ ਸਾਈਡ ਪੋਜ ਬਾਈ ਨੇ ਕਿਸੇ ਗੱਲ ਨੂੰ ਕਿਹਾ, ਸਵਾਹ ਦੇਖੋ ਹਵਾਨੇ ਤੇ ਨਾੜਾਂ ਤੇ ਥਣਾਂ ਦੇ ਵਿੱਚ ਬਿੱਥੀ। ਸੋ ਵਿੱਚ ਵੀਰ ਕਹਿੰਦੇ ਯਾਰ ਵਪਾਰੀ ਪਸ਼ੂ ਕਿਵੇਂ ਵੇਚ ਜਾਂਦਾ ਹੈਗਾ ਇਹ ਬਈ ਘਰੇਲੂ ਸੌ ਪਸ਼ੂ ਸਾਂਟੀ ਬਾਜੀ ਕਾਈ ਹੁੰਦੀ ਹੈ, ਵਪਾਰੀ ਕੋਲੇ ਰੇਟ 'ਚ ਜਾਇਜ਼ ਹੁੰਦਾ, ਪਸ਼ੂ ਲੇਵੇ ਦਾ ਸਾਫ਼ ਹੁੰਦਾ, ਜਿਹੜੀ ਗੱਲ ਆ
ਹਾਂਜੀ ਢਿੱਲੋਂ ਸਾਹਿਬ ਗੱਲ ਪਤਾ ਕੀ ਅਗਲਾ ਕਹਿੰਦਾ ਤੁਹਾਡੇ ਕੋਲੇ ਬਾਈ ਜਿਹੜੀ ਫਲਾਨੀ ਡੱਬੀ ਸੀ ਉਹਦੇ ਨਾਲ ਦੀ ਸਾਡੇ ਕੋਲੇ ਵੀ ਡੱਬੀ ਆ, ਅਸੀਂ ਦੋ ਮੰਗਦੇ ਆ, ਅਸੀਂ ਢਾਈ ਮੰਗਦੇ ਆ। ਆਮ ਹੀ ਟ੍ਰੈਂਡ ਹੋ ਗਿਆ, ਫਾਰਮਰ ਹੁਣ ਕਹਿੰਦਾ ਬਾਈ ਜੇ ਪਹਿਲਣ ਬੱਚੀ ਲੈਣੀ ਆ ਲੈ ਲਿਓ, ਪੰਜ ਲੱਖ ਦੀ ਦਵਾਂਗੇ।
ਜੀ।
ਅੱਜ ਕੱਲ ਦਾ ਇਹ ਨਾਰਮਲ ਗੱਲ ਚੱਲ ਰਹੀ ਆ, ਕਿਸੇ ਵਪਾਰੀ ਤੇ ਜਾ ਵੜਿਓ, ਇੱਕ ਜਾਂ ਦੋ ਪਹਿਲਣ ਵੱਛੀਆਂ ਮਿਲ ਜਾਣਗੀਆਂ।
ਜੀ
ਹੁਣ ਆਮ ਆਪਣੇ ਘਰੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਗਾਈਆਂ ਹੁੰਦੀਆਂ ਸੀ, ਤੁਹਾਨੂੰ ਪਤਾ ਹੀ ਹੈ।
ਜੀ।
ਮੰਨ ਕੇ ਚੱਲੋ ਬਾਹਰ ਪਿੰਡਾਂ 'ਚ ਮੁੱਲ ਹੀ ਬਹੁਤ ਕਰ ਰਹੇ ਆ ਜੀ ਲੋਕ, ਤੇ ਲੋਕਾਂ ਦੀ ਵੀ ਮਜਬੂਰੀ ਹੈ ਜੀ, ਖੁਰਾਕ ਮਹਿੰਗੀ ਹੋ ਗਈ, ਖਰਚਾ ਬਹੁਤ ਹੋ ਗਿਆ ਜੀ।
ਬਾਕੀ ਆ ਮੌਸਮ ਝੜੀ ਲੱਗੀ ਰਹੀ, ਪਸ਼ੂ ਘਟ ਗਿਆ, ਖਰਚਾ ਬਹੁਤ ਖਾਣ ਲੱਗ ਗਿਆ। ਜੀ
ਹਾਂਜੀ, ਬਾਕੀ ਹੁਣ ਅੱਗੇ ਗਾਂ ਦੀ ਗੱਲ ਹੈ ਵੀ ਛੇ ਦੰਦ ਆ। ਪਹਿਲਾਂ ਤਾਂ ਪੁੜੇ ਦੀ ਚੜਾਈ, ਐਸ ਲੋਟ ਐਸ ਲੋਟ ਸਾਈਡ ਪੋਜ ਜੀ।
ਜੀ
ਫਿਰ ਦੇਖੋ ਅਠਾਰਾਂ ਤੋਂ ਚੌਵੀ ਇੰਚ ਜਿਹੜਾ udder, back udder, fore udder ਭਾਲਦੇ ਆ ਨਾ ਜੀ।
ਜੀ
ਜਿੱਦੇ ਇਹਨੇ ਬਾਰਾਂ ਦਿਨਾਂ ਨੂੰ ਤਿਆਰੀ ਫੜੀ, ਆਹ ਦੇਖ ਲਓ ਉੱਪਰੋਂ ਚੱਲਦਾ, ਇੱਥੋਂ ਆਰਡਰ ਚੱਲਦਾ ਵੱਛੀ ਦਾ, ਐ ਵੀ ਸ਼ੇਪ ਠੀਕ ਆ।
ਜੀ ਜੀ।
ਤੇ ਚੜਾਈ ਤਾਂ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਗਿੱਠ ਮਾਰ ਕੇ ਵੀ ਥਾਂ ਚਾਰ ਚਫੇਰੇ ਰਹਿੰਦਾ, ਇੰਨੀ ਕੁ ਸੀਲ ਆ। ਆਹ ਦੇਖ ਲਓ, ਮੈਂ ਕਹਿੰਦਾ ਜੀ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਬੰਦਾ ਬਹਿ ਜੇ, ਮਸ਼ੀਨ ਨਾ ਚੋਲੇ, ਹੱਥ ਨਾ ਚੋਲੇ ਜੀ।
ਚਾਰੂ ਚੂਰੂ ਪੂਰੀ ਫੁੱਲ ਆ ਹਨਾ ਜੀ।
ਤੇ ਕੌਲੀਆਂ ਵਰਗੇ ਪੈਰ ਆ, ਤੋਰੀ ਪੁੱਤ, ਤੇ ਸਾਈਡ ਪੋਜ ਪੇਟਾ ਪੁੱਟਾ, ਕੋਈ ਅੰਤ ਹੀ ਨਹੀਂ ਬੈਠਦਾ ਜੀ, ਕਿਸੇ ਪਾਸੋਂ ਖੁੰਝਣੋ ਹੀ ਨਹੀਂ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦੀ ਦਾ?
ਦੇਖੋ ਜੀ, ਦੁੱਧ ਦਾ ਰਿਕਾਰਡ ਤਾਂ ਹੈਗਾ ਬਹੁਤ ਚੰਗਾ ਢਿੱਲੋਂ ਸਾਹਿਬ।
ਜੀ
ਮੇਨ ਕਾਰਨ ਕੀ ਹੁੰਦਾ, ਦੁੱਧ ਵਾਲੀ ਚਾਹੇ ਬੰਦਾ ਪੰਜਾਹ ਕਿਲੋ ਵਾਲੀ ਗਾਂ ਲੈ ਜੇ ਜੀ, ਤੇ ਜੇ ਬੰਦੇ ਦੀ ਮੈਨੇਜਮੈਂਟ ਨਹੀਂ ਨਾ ਸਹੀ, ਫੀਡ ਮੈਨੇਜਮੈਂਟ ਤੇ ਸਾਂਭ ਸੰਭਾਲ, ਜਾਨੀ ਗਾਂ ਦਾ ਉਹਨੂੰ ਗਿਆਨ ਨਹੀਂ ਵੀ ਇਹਨੂੰ ਦੇਣਾ ਕੀ ਆ, ਉਹ ਦੁੱਧ ਨਹੀਂ ਲੈ ਸਕਦਾ।
ਜੀ ਜੀ ਜੀ।
ਇਹਦਾ ਜੀ ਤਰਤਾਲੀ ਕਿਲੋ ਦਾ ਪੀਕ ਰਿਹਾ ਵੈੜ ਦਾ।
ਤਰ ਤਰਤਾਲੀ ਕਿਲੋ
ਖੜਾਈ ਪੁੱਤ। ਹਾਂਜੀ, ਪਹਿਲਾਂ ਤਾਂ ਦੇਖੋ ਉੱਪਰੋਂ ਘਾਣ ਵਰਗੀ ਸਿੱਧੀ ਆ, ਠੀਕ ਆ।
ਜੀ।
ਹੁਣ ਗੋਲ ਗੇੜਾ ਦਵਾ ਦੇ। ਤੇ ਗਰਦਨ ਗੁਰਦਨ ਦੇਖੋ ਜੀ, ਪੈਰਾਂ ਦੀ ਸਾਫ਼, ਕਮੀ ਕਿਸੇ ਪਾਸਿਓਂ ਨਹੀਂ, ਠੀਕ ਆ। ਬਾਕੀ ਸੀਮਨ ਡਿਟੇਲ ਹਰੇਕ ਗਾਂ ਦੀ ਆਪਣੇ ਕੋਲੇ ਹੁੰਦੀ ਆ, ਜਿਹੜੀ ਵੀ ਆਪਾਂ ਨੂੰ ਬੰਦਾ ਦੱਸ ਦੇ ਉਹ ਆਪਾਂ ਹਰੇਕ ਤਕਰੀਬਨ ਦੇਈ ਦੀ ਆ।
ਅੱਛਾ
ਤਕਰੀਬਨ ਤਕਰੀਬਨ ਆਪਣਾ ਪਚਾਸੀ ਨੱਬੇ ਪਰਸੈਂਟ ਮਾਲ ਫਾਰਮਾਂ ਚੋਂ ਆਉਂਦਾ ਜਾਂ ਉੱਦਾਂ ਦੇ ਘਰੇਲੂ ਬੰਦੇ ਕੋਲੋਂ ਵੀ ਆਉਂਦਾ ਹੈਗਾ ਵੀ ਜਿਹੜਾ ਚੰਗੀ ਗਾਂ ਰੱਖਦਾ, ਕਿਉਂਕਿ ਆਪਾਂ ਗਾਂ ਛਾਂਟਵੀਂ ਚੰਗੀ ਲੈਣੀ ਹੁੰਦੀ ਹੈ ਜੀ।
ਜੀ।
ਬਾਕੀ ਗਾਈਆਂ ਦੀ ਸਿਫਤ ਕਰਨ ਦੀ ਇਹਦੀ ਆਪਾਂ ਨੂੰ ਜ਼ਿਆਦਾ ਲੋੜ ਨਹੀਂ। ਬੇਂਸ ਦੇਖ ਲਓ ਵੀ ਧੁੰਨੀ ਕੋਲੋਂ ਆਰਡਰ ਸਟਾਰਟ ਹੁੰਦਾ, ਉੱਥੋਂ ਲੈ ਕੇ ਪਿੱਛੋਂ ਤੱਕ ਆਰਡਰ ਤੇ ਤਾਂ ਤੱਕ ਗੁੰਦੀਆਂ ਪਈਆਂ।
ਅਖਬਾਰ ਵਾਂਗੂ ਖਬਰ ਛਪੀ ਪਈ ਹੈ ਜਮਾਂ
ਹਾਂਜੀ, ਜਿੱਦਾਂ ਇਹਨੇ ਦਸ ਬਾਰਾਂ ਦਿਨਾਂ ਨੂੰ ਤਿਆਰੀ ਕਰੀ ਜੀ, ਕਰਮ ਵਾਲੀ ਦੀ ਲੱਤ ਨਾਲ ਲੱਤ ਨਹੀਂ ਲੱਗਣੀ, ਇਹ ਚੀਜ਼ ਦੀ ਆਪਣੀ ਗਾਰੰਟੀ ਹੈ।
ਜੀ। ਇਹਦਾ ਰੇਟ ਕੀ ਰੱਖਿਆ ਆਪਾਂ
ਰੇਟ ਢਿੱਲੋਂ ਸਾਹਿਬ ਮੰਗਣ ਨੂੰ ਚਾਹੇ ਇਹਦਾ ਆਪਾਂ ਦੋ ਵੀਹ ਕਰ ਲਈਏ, ਦੋ ਦਸ ਕਰ ਲਈਏ।
ਜੀ?
ਅੱਜ ਦੇ ਟਾਈਮ 'ਚ ਜਿਹੜਾ ਇਹਦਾ ਹੁਣ ਕੱਚੀ ਦਾ ਰੇਟ ਆ ਜੀ, ਜੋ ਆਪਾਂ ਲੈ ਲੈਣਾ ਇੱਕ ਲੱਖ ਤੇ ਛੱਬੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਸੋ ਮੇਰਾ ਯਾਰ ਤੂੰ ਦਿਮਾਗ ਵੜ ਗਿਆ ਜਮਾਂ, ਹਜ਼ਾਰ ਰੁਪਇਆ ਵੱਧ ਮੰਗਿਆ, ਇੱਕ ਪੱਚੀ ਕਿਹਾ ਸੀਗਾ ਮੈਂ ਵੀ ਇੱਕ ਪੱਚੀ ਮੰਗੇਗਾ।
ਜਾਂ ਤੇਰੇ ਜ਼ਬਾਨ ਤੇ ਹੀ ਫੁੱਲ ਆ, ਪੱਚੀ ਦੀ ਗਾਂ ਦੇ ਲੈ।
ਸੋ ਫਿਰ ਉਹ ਜਦੋਂ ਬੰਦੇ ਦੀਆਂ ਗੱਲਾਂ ਸੁਣਦੇ ਕਿ ਆਫ ਕੈਮਰਾ ਮੈਂ ਗੱਲ ਨਹੀਂ ਕਰੀ, ਸੋ ਬਾਕੀ ਕਹਿਣਾ ਤਾਂ ਨਹੀਂ ਚਾਹੀਦਾ ਮੈਂ ਵਾਲੀ ਗੱਲ ਆ, ਨੱਬੇ ਪਰਸੈਂਟ ਦਾ ਬੰਦੇ ਦਾ ਦਿਮਾਗ ਪੜ੍ਹਿਆ ਜਾਂਦਾ ਯਾਰ ਵੀ ਆਹ ਕੁਛ ਬੋਲੂ ਬੰਦਾ ਗੱਲ ਮੂੰਹ ਹੋ ਜਾ।
ਹਾਂਜੀ,
ਸੋ ਇੱਕ ਲੱਖ ਪੱਚੀ ਹਜ਼ਾਰ ਦਾ ਮੇਰਾ ਟਾਰਗੇਟ ਸੀ, ਪਰ ਇੱਕ ਪੱਚੀ ਦੀ ਬੈਠ ਤੁਹਾਨੂੰ ਮਿਲੂਗੀ, ਪਰ ਤੁਸੀਂ ਖਰੀਦਣੀ ਹੈ
ਬਾਕੀ ਢਿੱਲੋਂ ਸਾਹਿਬ ਆਪਦੇ ਦਿਲ ਤੇ ਹੱਥ ਰੱਖ ਕੇ ਤੁਸੀਂ ਦੱਸ ਦਿਓ ਬਈ ਇਦਾਂ ਦੀ ਗਾਂ ਦਾ ਠੀਕ ਆ, ਇੰਨਾ ਸਾਨੂੰ ਨਹੀਂ ਮੁੱਲ ਕਰਿਆ ਕਿਸੇ ਨੇ ਪਿੰਡ 'ਚ।
ਦੋ ਲੱਖ ਮੰਗਿਆ ਉਹ।
ਨਾਰਮਲ ਹੀ ਮੰਗਦਾ, ਇੱਕ ਅੱਸੀ ਪਚਾਸੀ ਤਾਂ ਹਰੇਕ ਹੀ ਮੰਗਦਾ ਜੀ।
ਸੋ ਮੈਂ ਬੂਰੀ ਕੱਟੀ ਵੇਚੀ ਆ, ਵਿਕਣ ਤੋਂ ਬਾਈ ਦਿਨ ਪਹਿਲਾਂ ਮੇਰੇ ਕੋਲ ਵੀਡੀਓ ਆ ਗਈ, ਮੇਥੋਂ ਬੰਦੇ ਨੇ ਅੱਸੀ ਮੰਗ ਲਿਆ ਤੇ ਮੈਂ ਵੇਚੀ ਹੈਗੀ ਉਹ ਸੱਠ ਹਜ਼ਾਰ ਰੁਪਏ ਦੀ।
ਹਾਂਜੀ
ਜਾਇਜ਼ ਨਾ ਗੱਲ, ਸੱਠ ਹਜ਼ਾਰ ਦੀ।
ਹਾਂਜੀ
ਜਿਹੜਾ ਜਿਹਨੇ ਅੱਸੀ ਮੰਗਿਆ, ਮੈਂ ਤਾਂ ਪਚਵੰਜਾ ਦੀ ਵੇਚਣੀ ਸੀ, ਪਰ ਵਿੱਚ ਵੀ ਜੇ ਉਹੀ ਗੱਲ ਨਾਲ ਦਲਾਲ ਲੈ ਕੇ ਆ ਜਾਂਦੇ ਆ, ਦਲਾਲ ਲੈ ਕੇ ਆ ਗਿਆ ਵਿੱਚ, ਉਹ ਸੱਠ ਦੀ ਕਰ ਗਿਆ।
ਹੂੰ। ਹੁਣ ਬਾਈ ਜੇ ਮੰਨ ਕੇ ਚੱਲੋ ਜਿਹੜੇ ਆਪਾਂ ਵੀਡੀਓ 'ਚ ਮੁੱਲ ਕਰਤੇ, ਇੱਥੇ ਆ ਕੇ ਹੁਣ ਜੇ ਬੰਦਾ ਦਲਾਲ ਆ ਜੇ ਜੀ, ਅੱਜ ਕੱਲ ਦਸ ਤੋਂ ਘੱਟ ਕੋਈ ਨਹੀਂ ਕਹਿੰਦਾ, ਆਪਾਂ ਸਾਫ਼ ਸੌਦਾ ਆਪਣਾ, ਠੀਕ ਆ।
ਤੇ ਦਲਾਲ ਨਾਲ ਲਾ ਕੇ ਫਿਰ ਤਾਂ ਨਹੀਂ ਹੋਣਾ ਇਹ ਅਸਰ ਦਾ ਸਿੱਧਾ ਕਹਿ ਦਿੰਦੇ ਆ।
ਹਾਂਜੀ, ਤੇ ਬਾਅਦ ਚ ਉਹ ਅਗਲਾ ਕਹਿੰਦਾ ਜੀ ਤੁਸੀਂ ਘਰੇ ਆਏ ਤਾਂ ਮੁੱਲ ਵਧਾਤੇ। ਇਹ ਬਾਈ ਅਸੀਂ ਫਿਰ ਕੀ ਕਰੀਏ, ਸਾਡੀ ਮਜਬੂਰੀ ਹੈ।
ਸੋ ਕੱਲੇ ਨੂੰ ਕੱਲੇ ਹੀ ਟੱਕਰੋ, ਆਪਾਂ ਤਾਂ ਇਹ ਕਹਿੰਦੇ ਆ।
ਹਾਂ, ਸਿੱਧਾ ਆਓ। ਹਾਂਜੀ, ਜਦੋਂ ਪੈਸੇ ਤੁਸੀਂ ਲਾਉਣੇ ਆ, ਗਾਂ ਤੁਸੀਂ ਲੈਣੀ ਆ, ਠੀਕ ਆ ਜੀ, ਲੈਣੀ ਆਪਦੀ ਪਸੰਦ ਦੀ ਹੈ, ਤੇ ਫਿਰ ਵਿੱਚ ਵਿਚੋਲੇ ਦੀ ਲੋੜ ਹੀ ਨਹੀਂ ਬਾਈ।
ਸੋ ਜਾਇਜ਼ ਗੱਲ ਆ ਪਚੋ।
ਵੀਡੀਓ ਹੀ ਇਸੇ ਕਾਰਨ ਪਾਉਣੇ ਆ
ਸੋ ਵੀਡੀਓ ਪਾਉਣ ਦਾ ਮਤਲਬ ਹੀ ਆਪਣੇ ਇਹ ਆ, ਤੁਹਾਨੂੰ ਗਾਂ ਦਿਖਾਤੀ, ਆਪਣੇ ਚੈਨਲ ਤੇ ਵੀਡੀਓ ਪੈ ਗਈ, ਸਾਰਾ ਕੁਝ ਦੱਸਤਾ, ਮਾਲਕ ਦਾ ਐਡਰੈਸ।
ਬਾਈ। ਦਲਾਲ ਹਮੇਸ਼ਾ ਹੀ ਉੱਨੀ ਇੱਕੀ ਵਾਲੀ ਗਾਂ ਭਾਵੇਂ ਲੈ ਦੇ ਵੀ ਮੇਰੇ ਇਹ ਚੋਂ ਦੋ ਪੈਸੇ ਵੱਧ ਬਚਣਗੇ।
ਉੱਨੀ ਇੱਕੀ ਵਾਲੀ ਗਾਂ ਹੋ ਗਈ, ਤੂੰ ਵੀ ਘਾਟੇ ਵਾਲੇ ਪਾਸੇ ਆਏਗਾ, ਉਹ ਪਾਸ ਵੀ ਹੋਊ।
ਹਾਂ ਹਾਂ ਹਾਂਜੀ।
ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਦਲਾਲ ਮਾੜੇ ਹੈਗੇ ਹਨਾ, ਵੀ ਚੀਜ਼ ਨਹੀਂ ਵੀ ਮਿਲਦੀ ਆਪਾਂ ਨੂੰ, ਹੁਣ ਦਲਾਲ ਹੀ ਲਵਾਉਂਦੇ ਆ।
ਨਹੀਂ ਢਿੱਲੋਂ ਸਾਹਿਬ, ਇੱਕ ਸਬਰ ਹੁੰਦਾ ਚੀਜ਼ ਤੇ।
ਪਰ ਬੰਨ ਟੁੱਟ ਗਏ ਹੁਣ, ਜਦੋਂ ਬੰਨ ਟੁੱਟ ਜੇ ਫਿਰ ਬਾਣਾ ਦੇ ਵਿੱਚ ਹੁਣ ਦਰਿਆ ਦਾ ਰੇਤਾ ਚਾਰ ਚਾਰ ਫੁੱਟ ਚੜ ਗਿਆ
ਹਾਂ, ਉਹ ਬੰਨ ਟੁੱਟ ਗਏ ਜੀ। ਨਹੀਂ ਮੰਨ ਲਓ ਸਾਡਾ ਦਲਾਲ ਭਰਾਵਾਂ ਸਿਰ ਤੋਂ ਕੰਮ ਚੱਲਦਾ ਸੀਗਾ, ਸਾਡਾ ਬੋਲਣ ਨੂੰ ਨਹੀਂ ਜੀ ਕਰਦਾ, ਪਰ ਅੱਜ ਦੇ ਟਾਈਮ ਤੇ ਆਪਾਂ ਜੇ ਕਹਿ ਦਈਏ ਨਾ ਮਹੀਨੇ 'ਚ ਇੱਕ ਗਾਂ ਵੀ ਕੀ ਕਹਿਣਾ, ਕਿਤੇ ਸਾਲ ਦੀ ਮੰਨ ਲਓ ਇੱਕ ਅੱਧੀ ਗਾਂ ਕੋਈ ਦਲਾਲ ਵੇਚ ਜੇ।
ਜੀ। ਹੂੰ ਜੀ।
ਨਹੀਂ, ਸਿੱਧੇ ਡਾਇਰੈਕਟ ਸੌਦੇ ਹੁੰਦੇ ਆਪਣੇ ਕੋਲੇ, ਦਲਾਲਾਂ ਥਰੂ ਸੌਦਾ ਹੀ ਨਹੀਂ ਬਣਦਾ।
ਅੱਛਾ, ਅੱਗੇ ਐਂਡ ਤੇ ਇੱਕ ਯਾਰ ਹੋਰ ਕਬੂਤਰ ਦਾ ਬੱਚਾ ਹੀ ਖੜਾ। ਪਹਿਲਾਂ ਤਾਂ ਮੈਨੂੰ ਆਹ ਦਿਖਾਉਣ ਦੇ ਸਾਈਡ ਤੇ, ਇਹਦੀ ਬੈਕ ਸਾਈਡ ਤੇ ਤਾਹਾਂ ਤੋਂ ਲੈ ਕੇ ਵੀ ਥੱਲੇ ਤੱਕ ਯਾਰ ਜਮਾ ਐਨ ਚੌੜੀ ਪਈ ਹੈ ਜਮਾ ਹਨਾ
ਬਿਲਕੁਲ ਢਿੱਲੋਂ ਸਾਹਿਬ, ਇਸ ਗਾਂ ਦਾ ਨਾ ਜੀ ਪ੍ਰੋਪਰ ਰਿਕਾਰਡ ਆ ਜੀ।
ਜੀ।
ਮੰਨ ਕੇ ਚੱਲੋ ਵੀ ਜਿਹੜਾ ਇੱਕ ਤਰ੍ਹਾਂ ਦਾ ਆਪਾਂ ਕਹਿੰਦੇ ਕੰਪਿਊਟਰ ਪ੍ਰਿੰਟਡ ਸਾਰਾ ਸੌਫਟਵੇਅਰ ਵਾਲਾ, ਜਿਹੜੇ ਵੀ ਭਰਾ ਨੂੰ ਚਾਹੀਦਾ ਹੋਇਆ ਆਪਣੇ ਨਾਲ ਚੱਲ ਵੜੇ ਗੱਡੀ 'ਚ ਬਹਿ ਕੇ, ਜਿੱਥੋਂ ਜਿਹੜੇ ਫਾਰਮ ਤੋਂ ਆਈ ਆ ਸਾਰਾ ਕੁਝ ਘਰੇ ਲੈ ਚੱਲਾਂਗੇ।
ਅੱਛਾ, ਘਰੇ ਲੈ ਜਾਂਗੇ ਅਗਲੇ ਦੇ,
ਦੁੱਧ ਪੁੱਛ ਲੈ, A to Z detail ਪੁੱਛ ਲੈ, ਠੀਕ ਆ ਜੀ। ਤੇ
ਨਫਾ ਦੇ ਦੇ ਆਪਣਾ ਤੇ ਗਾਂ ਲੈ ਜੇ
ਹਾਂਜੀ, ਬਾਕੀ ਸੈਕਸਡ ਸੀਮਨ ਦੱਸਿਆ ਆਪਾਂ ਨੂੰ, ਇਹਦੇ ਲੱਗਿਆ ਮੈਗਨਮ ਦਾ ਜੀ।
ਜੀ।
ਹਾਈਟ ਹੁਣ ਤੁਸੀਂ ਦੇਖ ਲਓ, ਖੜਾਈ ਪੁੱਤ ਬਈ, ਮੰਨ ਲਓ ਜਿੱਡੀ ਕਹਿ ਲਓ ਓਡੀ ਵੱਡੀ।
ਜੀ।
ਆਹ ਦੇਖ ਲਓ ਵੀ ਬਾਹ ਉੱਤੋਂ ਦੀ ਐਂ ਟਿਕਦੀ ਆ, ਆਹ ਉੱਪਰ ਦੀ ਐਂ ਕਰਕੇ ਚੜਾਈ ਇੰਨੀ ਕਾ ਬੈਠਦੀ।
ਜੀ। ਜੀ।
ਉੱਪਰੋਂ ਦੇਖ ਲਓ ਜੀ ਆਰਡਰ ਗਿੱਠ ਤਾਂ ਪੈਂਦੀ ਨੀ, ਉੱਤੋਂ ਜ਼ਿਆਦੇ ਥਾਂ ਪੈਂਦਾ ਤੇ ਹਜੇ ਲਾੜਾ ਟੈਰੀ ਕਾਟ ਵਰਗਾ ਜੀ।
ਜੀ।
ਮੈਂ ਕਹਿੰਦਾ ਅਗਾੜੀ ਦੇਖ ਲਓ, ਪਿਛਾੜੀ ਤਾਂ ਸਟਰੇਟ ਫਲੈਟ ਸਰੀਰ, ਜਿੰਨੀ ਮਰਜ਼ੀ ਸਿਫਤ ਕਰਨ ਲੱਗ ਜਾਓ, ਮੈਂ ਕਹਿੰਦਾ ਕੋਈ ਕਮੀ ਕੱਢਦੇ ਬੰਦਾ ਜੀ।
ਜਮਾ ਘਾਣ ਵਰਗੀ ਪਈ ਆ ਜੀ।
ਠੀਕ ਆ, ਆਪਾਂ ਦੇਣਦਾਰ ਹੋਵਾਂਗੇ, ਕਿਸੇ ਹੱਥ ਧਰਾਈ ਨਹੀਂ ਬੱਚੀ।
ਅੱਛਾ, ਸਾਰਾ ਰਿਕਾਰਡ ਸੀਮਨ ਦਾ ਆਪਾਂ ਇਹਦਾ ਦੇਵਾਂਗੇ
ਹਾਂਜੀ, ਆਪ ਇਹ ਸਟ੍ਰਾਈਕਰ ਦੀ ਆ ਤੇ ਮੈਗਨਮ ਸੈਕਸਡ ਲੱਗਿਆ ਡਬਲਯੂ ਡਬਲਯੂ ਐਸ।
ਜੀ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਵੀਰ ਜੀ, ਦੁੱਧ ਦਾ ਇਹਦਾ ਸੰਤਾਲੀ ਕਿਲੋ ਤੇ ਕੁਛ ਗ੍ਰਾਮ ਦਾ ਪੀਕ ਰਿਹਾ ਇਹਦਾ, ਚਾਲੀ ਪਲੱਸ ਐਵਰੇਜ ਚੱਲੀ ਹੈ ਇਹ।
ਜੀ। ਆਪਾਂ ਕਹਿੰਦੇ ਚਾਲੀ ਕਿਲੋ ਮੰਨ ਕੇ ਲੈ ਜੇ
ਜਿਹੜਾ ਇਹਦਾ ਸਾਰੇ ਸਾਲ ਦਾ ਜੀ ਮੰਨ ਕੇ ਚੱਲੋ ਤਿੰਨ ਸੌ ਸਤਾਰਾਂ ਖਾਨੀ ਪੰਦਰਾਂ ਖਾਨੀ ਕਿੰਨੇ ਕੁ ਦਿਨਾਂ ਦਾ ਉਹਨਾਂ ਨੇ ਦੱਸਿਆ ਸੀ ਬਈ, ਉਹ ਸਾਰਾ ਉਹਨਾਂ ਨੇ ਕਹਿੰਦੇ ਤੇਰਾਂ ਹਜ਼ਾਰ ਦੇ ਲਗਭਗ ਦੁੱਧ ਦੱਸਿਆ ਸੀ ਇਹਦਾ ਆਪਾਂ ਨੂੰ ਫਾਰਮਰ ਵੀਰ ਨੇ, ਠੀਕ ਆ।
ਜੀ, ਉਹ ਪੀਕ ਆ ਜੀ। ਜੀ
ਬਾਕੀ ਇਹਦਾ ਆਪਾਂ ਟੈਗ ਨੰਬਰ ਦੱਸ ਕੇ ਤੇ ਰਿਕਾਰਡ ਉਹਨਾਂ ਦੇ ਅਗਲੇ ਦੇ ਸਾਹਮਣੇ ਵੀ ਆਪਾਂ ਲੈ ਦਾਂਗੇ, ਕੋਈ ਐਡੀ ਗੱਲ ਨਹੀਂ।
ਜੀ। ਇਹਦਾ ਰੇਟ ਕੀ ਰਹੂਗਾ?
ਰੇਟ ਢਿੱਲੋਂ ਸਾਹਿਬ, ਹੁਣ ਤੁਸੀਂ ਇੱਥੇ ਖੜੇ ਹੋ, ਰੇਟ ਇਹਦਾ ਆਪਾਂ ਕਿਸੇ ਤੋਂ ਢਾਈ ਮੰਗ ਲਈਏ ਨਾ, ਉਹ ਵੀ ਜੱਚਦਾ, ਠੀਕ ਆ।
ਉਹ ਵੀ ਥੋੜਾ ਜੱਜ ਦਾ
ਪਰ ਦੇਖੋ, ਆਪਾਂ ਪਹਿਲਾਂ ਵੀ ਉਹੀ ਗੱਲ ਵੀ ਆਪਾਂ ਹੱਕ ਹਲਾਲ ਤੇ ਚੱਲਣਾ, ਠੀਕ ਆ ਜੀ। ਆਪਾਂ ਨੂੰ ਮੰਦੀ ਮਿਲ ਗਈ, ਆਪਾਂ ਗਾਂਹ ਫੜਾ ਦੇਣੀ ਆ, ਆਪਾਂ ਗਾਹਕ ਜੋੜਨੇ ਆ, ਤੋੜਦੇ ਨਹੀਂ, ਠੀਕ ਆ ਜੀ।
ਜੀ। ਜੀ।
ਇਹ ਵਹਿੜ ਆਪਾਂ ਅੱਜ ਦੇ ਟਾਈਮ 'ਚ ਗੱਭਣ ਆਪਣੇ ਕੋਲੇ ਆਈ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਸੋ ਜਮਾ
ਜੇ ਜ਼ਿਆਦੇ ਲੱਗਦਾ ਤਾਂ ਤੁਸੀਂ ਦੱਸ ਦਿਓ ਮੈਨੂੰ ਵੀ ਭਾਈ ਜ਼ਿਆਦੇ ਆ।
ਬਸ ਨਹੀਂ ਜਾਇਜ਼ ਆ ਜਮਾ ਯਾਰ, ਜਮਾ ਜੈਨੂਅਨ ਰੇਟ ਹੈ ਇੱਕ ਲੱਖ ਸੱਤਰ ਹਜ਼ਾਰ
ਕਿਸੇ ਬੰਦੇ ਕੋਲੇ ਵੀਡੀਓ ਬਣਾ ਲੈਂਦੇ, ਦੋ ਤੋਂ ਪਲੱਸ ਮੁੱਲ ਕਰਦਾ ਜੀ ਇਹਦਾ।
ਜੀ।
ਇਹਦਾ ਸਾਈਡ ਪੋਏ ਦੇਖ ਲਓ, ਕੰਧ ਦੇ ਨਾਲ ਤੁਰਦੀ ਆ, ਰਦੇ ਗਿਣ ਲਓ ਵੀ ਕਿੰਨੀ ਕੱਦ ਹਾਈ ਹਾਈਟ ਹੋਊ ਬੱਚੀ ਦੀ।
ਜੀ, ਜਮਾ ਤਣੀ ਦੇ ਕੋਲੇ ਜਾਂਦੀ ਹੈ। ਸੋ ਆਪਾਂ ਨੂੰ ਪਤਾ ਵੀ ਤਣੀ ਆਪਣੀ ਕਿੱਥੇ ਬੰਨੀ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਕਹਿਣ ਦਾ ਭਾਵ ਜਿਹੜਾ ਆਪਾਂ ਰਿਕਾਰਡ ਦੱਸਿਆ ਵੀਰ ਨੇ ਯਾਰ, ਰੀਅਲ ਗੱਲਾਂ ਵੀਡੀਓ ਬਣਾਉਣ ਦਾ ਸਵਾਦ ਆ ਗਿਆ। ਜੋ ਚੀਜ਼ ਆ ਉਸ ਹਿਸਾਬ ਨਾਲ ਰੇਟ ਆ
ਬਾਕੀ ਢਿੱਲੋਂ ਸਾਹਿਬ ਬਈ ਪੱਕੇ ਤੇ ਗਾਈਆਂ ਸਾਰੀਆਂ ਹੀ ਹਮੇਸ਼ਾ ਤੋਰਦੇ ਆ ਆਪਾਂ, ਤੋਰੇ ਕੰਨੀਓ ਇੱਕ ਨੰਬਰ ਹੋਊ ਆਪਣੀ ਗਾਂ ਪੱਕੇ ਤੇ, ਉਹੀ ਪੈਰਾਂ ਦੇ ਦਮ ਤੇ ਤੁਰਦੀ ਹੈ ਜਿਹੜੀ ਸਹੀ ਇੱਕ ਨੰਬਰ ਆ, ਤੇ ਪਹਿਲਾ ਦੂਜਾ ਸੂਆ ਬੱਚੀ ਆ।
ਜੀ। ਸੋ ਪੱਕੇ ਦੇ ਤੌਰ ਤੋਂ ਦਿਖਾਇਆ ਜਾਵਾਂ, ਘੋਲੂਆ ਪਿਆ ਵਾ ਇੱਥੇ
ਪੈਰ ਦੇਖ ਲਓ ਕੌਲੀਆਂ ਵਰਗੇ ਸਾਫ ਆ, ਕੋਈ ਬਣੇ ਨਹੀਂ, ਕੋਈ ਟੁੱਕੇ ਨਹੀਂ, ਕੁਛ ਨਹੀਂ ਜੀ।
ਜੀ। ਤੇ ਨੰਬਰ ਭਰਾ ਆਪਣਾ ਆ ਗਿਆ
ਪਝੱਤਰ ਦੋ ਸੌ ਉਣਹੱਤਰ ਜੀ, ਲੈ ਚੱਲ ਪੁੱਤ ਉੱਥੇ।
ਪਝੱਤਰ ਦੋ ਸੌ ਉਣਹੱਤਰ।
ਹਾਂ, ਉਹ ਲਾਸਟ ਤੇ ਸੂਈ ਵੀ ਗਾਂ ਵੀ ਖੋਲ ਲੈ।
ਅੱਛਾ, ਇੱਕ ਸੂਈ ਵੀ ਦਿਖਾਉਣੀ, ਨੰਬਰ ਬੋਲ ਦੀ ਪਝੱਤਰ ਦੋ ਸੌ ਉਣਹੱਤਰ
ਪਝੱਤਰ ਦੋ ਸੌ ਉਣਹੱਤਰ ਜੀ, ਪਝੱਤਰ ਛੇ ਸੌ ਚਾਰ, ਚੁਰਾਨਵੇਂ ਛੇ ਸੌ ਤੀਹ, ਪਚਾਨਵੇਂ ਛੇ ਸੌ ਚਾਰ ਜੀ।
ਜੀ। ਅੱਛਾ, ਅੱਗੇ ਆ ਗਈ ਤਾਜੀ ਸੂਈ ਵੀ ਆਪਣੇ ਕੋਲ ਹਨਾ ਜੀ।
ਹਾਂਜੀ,
ਇਹਦਾ ਬੱਚਾ ਦਿਖਾ ਦਈਏ ਪਹਿਲਾਂ ਆਪਾਂ ਹਨਾ।
ਇਹਦੀ ਬੱਚੀ ਆ ਜੀ, ਇਹਨੂੰ ਸੂਈ ਨੂੰ ਅੱਜ ਬਾਰਾਂ ਤੋਂ ਤੇਰਾਂ ਦਿਨ ਹੋ ਗਏ।
ਠਾਈ ਮਾੜੀ ਜੀ। ਜੀ
ਅਰਮਾਡਾ ਸਿਕਸੜ ਦੀ ਬੱਚੀ ਇਹਦੇ ਮਗਰ।
ਜੀ
ਇਹ ਆਪਾਂ ਗਾਂ ਕਾਫੀ ਮਹਿੰਗੀ ਲਈ ਸੀਗੀ ਜੀ।
ਜੀ।
ਇਹਦੇ ਜੀ ਗਾਂ ਦੇ ਉਰਲੇ ਦੋਨੇ ਥਣ ਮਸਟੈਡਸ ਹੋ ਕੇ ਤੇ ਥਣ ਘਟ ਗਏ ਉਰਲੇ, ਠੀਕ ਆ, ਬਹਿਣੀ ਵਾਲੇ ਦੋਨੇ ਜੀ।
ਹੂੰ ਬਹਿਣੀ ਵਾਲੇ ਦੋਨੇ। ਅੱਛਾ
ਇੱਕ ਮੂਹਰਲਾ ਥਣ ਆ ਜਿਹੜਾ ਉਹ ਹੁਣ ਅੱਧ ਤੋਂ ਥੋੜਾ ਜਿਹਾ ਉੱਪਰ ਆ, ਮਗਰਲਾ ਹਜੇ ਅੱਧ ਤੋਂ ਘੱਟ ਆ।
ਜੀ
ਜਾਣੀ ਡਾਕਟਰ ਨੇ ਆਪਾਂ ਨੂੰ ਕਿਹਾ ਵੀ ਪੰਤਾਲੀ ਪੰਜਾਹ ਦਿਨ ਲੈ ਕੇ ਗਾਂ ਇਹ ਸਹੀ ਸੈੱਟ ਹੋਊਗੀ, ਠੀਕ ਆ।
ਜੀ। ਸੂਈ ਆਪਣੇ ਘਰੇ ਆ ਹਨਾ
ਸੂਈ ਆਪਣੇ ਘਰੇ ਆ, ਗੱਬਨ ਦੀ ਵੀਡੀਓ ਹੈਗੀ ਆ, ਜੇਰ ਜੂਰ ਪਈ ਵੀ ਆ। ਮੇਨ ਗੱਲ ਇਹ ਆ ਵੀ ਪੱਚੀ ਕਿਲੋ ਦੁੱਧ ਦੋ ਟਾਈਮ ਬੰਦਾ ਹੁਣ ਮਿਣ ਕੇ ਲੈ।
ਦੋ ਥਣ ਸਹੀ ਆ, ਉਰਲੇ ਥਾਣੇ ਮਾੜਾ ਮੋਟਾ ਦੁੱਧ ਆਊਗਾ।
ਨਹੀਂ ਨਹੀਂ ਜੀ, ਇੱਕ ਤਾਂ ਥਣ ਮੈਂ ਤੁਹਾਨੂੰ ਦੱਸਿਆ ਵੀ ਅਗਾੜੀ ਵਾਲਾ ਮੂਹਰਲਾ ਤਾਂ ਅੱਧਾ ਹੈਗਾ ਜੀ, ਦੂਜਾ ਅੱਧੇ ਤੋਂ ਘੱਟ ਆ।
ਜੀ।
ਧਾਰਾਂ 'ਚ ਤਾਂ ਭਾਵੇਂ ਆਪਾਂ ਜਿਹਨੂੰ ਮਰਜ਼ੀ ਬਿਨਾਂ ਦੱਸੇ ਪਾਸ ਕਰਾ ਦਈਏ, ਜੋਸ਼ ਪੂਰਾ, ਪਸਮਾ ਪੂਰਾ।
ਜੀ। ਪਰ ਆਪਾਂ ਚਾਰ ਸਾਲ ਚੱਲਦੀ ਲੈਂਦੀ ਸੀ।
ਪਰ ਆਪਾਂ ਸਹੀ ਆ, ਗੱਬਣ ਸਹੀ ਲਈ ਸੀ, ਮਸਟੈਡਸ ਹੋ ਕੇ ਇਹ ਹੋ ਗਿਆ।
ਵਿੱਚ ਵੀਰ ਕਹਿੰਦੇ ਵਪਾਰੀ ਕੋਲ ਅਸੀਂ ਘਰੇ ਜਾਣਾ, ਇਕੱਠ ਕਰਾਂਗੇ, ਮੋੜਾਂਗੇ, ਤੇ ਇੱਥੋਂ ਮੜਾ ਲੂ ਹੁਣ ਕੋਈ ਇਹ?
ਕਿਹਨੇ ਮੜਵਾਉਣੀ ਆ? ਉਹ ਆਪਣੇ ਮੈਂ ਦੱਸ ਕੇ ਹਟਿਆ ਤੁਹਾਨੂੰ, ਘਰੇ ਗਾਂ ਖੜੀ ਆ, ਫੰਡਰ ਦੇ ਗਿਆ ਕੋਈ ਆਪਾਂ ਨੂੰ ਇੱਕ ਅੱਸੀ ਦੀ ਖੰਨੇ ਮੰਡੀ ਤੇ ਜੀ।
ਜੀ। ਅੱਛਾ।
ਹਾਂ, ਆਪਾਂ ਜਿਹਨੂੰ ਵੇਚੀ, ਜਦੋਂ ਡੇਢ ਮਹੀਨਾ ਉਹਦੇ ਘਰੇ ਸੂਈ ਨਾ, ਆਪਾਂ ਮੜਵਾ ਲਈ, ਉਹ ਘਰੇ ਖੜੀ, ਆਪਾਂ ਤੋਂ ਤਾਂ ਗਾਂ ਤਾਂ ਮੜਵਾਈ ਨਹੀਂ ਕਿਸੇ ਨੇ।
ਹਾਂ। ਸੋ ਯਾਰ ਵਿੱਚ ਵੀਰ ਵਪਾਰੀਆਂ ਨੂੰ ਨਿੰਦਣ ਲੱਗ ਜਾਂਦੇ ਯਾਰ, ਵਪਾਰੀ ਕਹਿੰਦੇ ਮਾਰਾ ਵੀ ਪੈਂਦੀਆਂ ਹਨਾ। ਸੋ ਗੱਲ ਆ, ਕਹਿੰਦੇ ਚੋਰ ਨੂੰ ਖਾਂਦੇ ਨਾ ਦੇਖੋ, ਚੋਰ ਦੇ ਪੈਂਦੀਆਂ ਵੀ ਦੇਖੋ, ਪੈ ਵੀ ਜਾਂਦੀਆਂ ਹੈਗੀਆਂ।
ਬੜਾ ਜੀ ਬੜਾ ਕੁਛ ਦੇਖਣਾ। ਹਾਂ,
ਸੋ ਇਹ ਗੱਲ ਆ, ਵਪਾਰ ਕਰਦੇ ਮਤਲਬ ਸਾਹ ਵਾਲੀ ਚੀਜ਼ਾਂ ਦਾ ਹਨਾ। ਇਹ ਫਿਰ ਕਿੰਨੇ ਘੱਟ ਦਾ ਦੇਣੀ ਅੱਜ? ਘੱਟ ਦਾ ਤਾਂ ਦੇਂਗੇ ਤੂੰ।
ਘਾਟਾ ਤਾਂ ਜੀ ਢਿੱਲੋਂ ਸਾਹਿਬ ਸਭ ਨੂੰ ਪਤਾ ਜੱਗ ਜ਼ਾਹਰ ਹੈ। ਇੱਕ ਚਾਲੀ ਦੀ ਲਈ ਸੀ, ਪੰਜ ਛੇ ਖਰਚਾ ਪੈ ਗਿਆ ਤੇ ਪੰਤਾਲੀ ਚ ਪੈਂਦੀ ਆ ਗਾਂ।
ਡੇਢ ਚ ਵੜ ਗਈ ਜੀ।
ਹੁਣ ਤਾਂ ਕੋਈ ਕਸਰ ਹੀ ਨਹੀਂ ਡੇਢ ਚ ਵੜਨ ਦੀ ਵੀ। ਇਹ ਆਪਾਂ ਇਦਾਂ ਹੀ ਗਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ, ਮਗਰ ਬੱਚੀ ਹੈ ਜੀ।
ਮਗਰ ਬੱਚੀ ਹੈ ਇਹਦੇ। ਸੋ ਪਝੱਤਰ
ਹੁਣ ਤੁਸੀਂ ਇਹ ਮੰਨ ਲਓ ਵੀ ਪਿਓਰ ਰੀਜਨਲ ਤਿਲ ਲੈਣ ਜਾਵੋ, ਪੱਚੀ ਕਿਲੋ ਵਾਲੀ ਪੰਜਾਹ ਤੋਂ ਘੱਟ ਨਹੀਂ ਆਉਂਦੀ।
ਨਹੀਂ ਆਉਂਦੀ
ਮਗਰ ਸਿਕਸੜ ਰਮਾਡਾ ਦੀ ਬੱਚੀ ਆ, ਪੱਚੀ ਹਜ਼ਾਰ ਤੋਂ ਘੱਟ ਬੱਚੀ ਨਹੀਂ ਦਿੰਦੇ ਲੋਕ ਜਾਂਦੀ।
ਜੀ। ਜੀ ਨਹੀਂ ਦਿੰਦੇ।
ਇਹਦੀ ਬਾਰਾਂ ਤੇਰਾਂ ਦਿਨ ਫੇਰ ਵੀ ਉਹਨੂੰ ਛੇ ਕਿਲੋ ਦੁੱਧ ਪਿਆਉਣੇ ਆ, ਪੱਚੀ ਕਿਲੋ ਜੀ।
ਹੁਣ ਚੌਵੀ ਕਿਲੋ ਦੁੱਧ ਆ, ਪੱਚੀ ਕਿਲੋ ਦੁੱਧ ਨੈਟ ਜਮਾ ਹਾਜ਼ਰ ਆ
ਹੁਣ ਤੁਸੀਂ ਇਹ ਮੰਨ ਲਓ ਵੀ ਜਿੱਦੇ ਡਾਕਟਰ ਨੇ ਚੱਲ ਲੈ ਚੱਲ ਪੁੱਤ ਬੰਨ ਦੇ, ਡਾਕਟਰ ਨੇ ਚੱਲ ਇਹ ਕਿਹਾ ਵੀ ਚਾਲੀ ਪੰਤਾਲੀ ਦਿਨ ਲਓ, ਸਾਡੇ ਕੋਲ ਇੰਨਾ ਖੜਾਉਣ ਦਾ ਟਾਈਮ ਨਹੀਂ ਹੁੰਦਾ ਜੀ, ਠੀਕ ਆ। ਤੇ ਥਣ ਓਕੇ ਕਰ ਗਈ ਜਦੋਂ ਤੇ ਗਾਂ ਗਾਂ ਨੂੰ ਫੇਰ ਉਹਨੇ ਰੁਪਈਆਂ ਦੀ ਆ ਜੀ।
ਜੀ ਹੈਗੀ ਹੈ
ਨਾਲੇ ਬੱਚਾ ਬਹੁਤ ਟੌਪ ਦਾ, ਮਗਰ ਬੱਚੀ ਦੇਖੋ ਕਿੰਨੀ ਸੁਨੱਖੀ ਆ।
ਜੀ। ਬੱਚਾ ਦੇਖੋ ਮਗਰ ਬੜਾ ਪਿਆਰਾ ਹਨਾ
ਨਾਲੇ ਮੌਸਮ ਵਧੀਆ ਆਉਂਦਾ, ਮੂਹਰੇ ਦੁੱਧ ਤੀਹ ਕਿਲੋ ਖੁੱਲੇ ਹੀ ਪਾਉ। ਦੇਖੋ ਕਿੰਨੀ ਲੰਮੀ ਲੰਜੀ, ਖੁੱਲੇ ਹੱਡਾਂ ਪੈਰਾਂ ਦੀ ਬੱਚੀ ਆ।
ਜੀ। ਸੋ ਕਾਫੀ ਗਾਵਾਂ ਆਪਾਂ ਦਿਖਾਤੀਆਂ। ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ।